ਜੇਕਰ ਪੀਲੀ ਲਾਈਨ ਕਰੋਗੇ ਕ੍ਰਾਸ ਤਾਂ ਕੱਟਿਆ ਜਾਵੇਗਾ ਚਲਾਨ। ਨਹੀਂ ਚੱਲੇਗਾ ਕਿਸੇ ਦਾ ਵੀ ਫੋਨ, ਸਿੱਧਾ ਪਹੁੰਚੇਗਾ ਈ ਚਲਾਨ ਤੁਹਾਡੇ ਘਰੇ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਜੇਕਰ ਤੁਸੀਂ ਇਹ ਵੀਡੀਓ Faridkot ਦੇ ਵਿੱਚ ਜਾਂ Faridkot ਤੋਂ ਬਾਹਰ ਦੇਖ ਰਹੇ ਹੋ ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਖਾਸ ਹੈ। ਇਸ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਹਰ ਤੱਕ ਇਹ ਗੱਲ ਪਹੁੰਚ ਸਕੇ। ਇਨ ਦਿਨੀ Faridkot ਦੇ ਕਈ ਹਿੱਸਿਆਂ ਦੇ ਵਿੱਚ ਟ੍ਰੈਫਿਕ ਦੀ ਕਾਫੀ ਸਮੱਸਿਆ ਸੀ, ਜਿਸ ਨੂੰ ਲੈ ਕੇ Faridkot ਪੁਲਿਸ ਲਗਾਤਾਰ ਕੰਮ ਕਰ ਰਹੀ ਹੈ ਅਤੇ ਇਸੇ ਤਹਿਤ ਹੀ ਹੁਣ ਟਿੱਲਾ ਬਾਬਾ ਫਰੀਦ ਦੇ ਨਜ਼ਦੀਕ ਜਿੰਨੀ ਵੀ ਜਗ੍ਹਾ ਹੈਗੀ ਆ, ਉੱਥੇ ਇੱਕ ਪੀਲੀ ਲਾਈਨ ਲਗਾਈ ਗਈ ਹੈ। ਉਸ ਦਾ ਮਕਸਦ ਹੈ ਕਿ ਇਸ ਦੇ ਅੰਦਰ ਲੋਕਾਂ ਵੱਲੋਂ ਆਪਣੀ ਪਾਰਕਿੰਗ ਕੀਤੀ ਜਾਵੇਗੀ ਅਤੇ ਜੇਕਰ ਇਸ ਤੋਂ ਬਾਹਰ ਪਾਰਕਿੰਗ ਕੀਤੀ ਜਾਂਦੀ ਹੈ ਤਾਂ ਉਸ ਦਾ ਚਲਾਨ ਹੋਵੇਗਾ। ਦੂਜੇ ਪਾਸੇ ਇਸ ਬਾਰੇ ਦੁਕਾਨਦਾਰਾਂ ਨੂੰ ਵੀ ਕਿਹਾ ਗਿਆ ਕਿ ਦੁਕਾਨਦਾਰ ਇਸ ਤੋਂ ਬਾਹਰ ਸਮਾਨ ਨਹੀਂ ਕੱਢਣਗੇ ਅਤੇ ਜੋ ਪਾਰਕਿੰਗ ਲੋਕਾਂ ਵੱਲੋਂ ਕਰਨੀ ਹੈ, ਉਹ ਟਿੱਲਾ ਬਾਬਾ ਫਰੀਦ ਦੀ ਜੋ ਜੈਨ ਸਕੂਲ ਕੋਲ ਪਾਰਕਿੰਗ ਹੈ, ਉੱਥੇ ਜਾ ਕੇ ਪਾਰਕਿੰਗ ਕਰਨ। ਦੂਜੀ ਗੱਲ, ਜੇਕਰ ਤੁਸੀਂ ਆਪਣਾ ਮੋਟਰਸਾਈਕਲ ਖੜਾ ਕਰਕੇ ਜਾਂਦੇ ਵੀ ਹੋ ਤਾਂ ਤੁਹਾਡਾ ਈ ਚਲਾਨ ਹੋ ਜਾਵੇ। ਹੁਣ ਦੇਖਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਉਪਰਾਲਾ ਕੀਤਾ ਗਿਆ ਹੈ ਅਤੇ ਇਸ ਵੀਡੀਓ ਜਰੀਏ ਅਸੀਂ ਵੀ ਅਪੀਲ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਟਿੱਲਾ ਬਾਬਾ ਫਰੀਦ ਮੱਥਾ ਟੇਕਣ ਆਉਣਾ ਹੈ ਤਾਂ ਪਾਰਕਿੰਗ ਦੇ ਵਿੱਚ ਆਪਣਾ ਮੋਟਰਸਾਈਕਲ ਖੜਾ ਕਰੋ। ਇੱਕ ਪਾਸੇ ਨਾਲ ਸੇਫਟੀ ਮਿਲੇਗੀ ਅਤੇ ਨਾ ਹੀ ਕੋਈ ਚੋਰੀ ਹੋਵੇਗੀ ਤੇ ਦੂਜੇ ਪਾਸੇ ਜਿਹੜੇ ਹੈ ਟ੍ਰੈਫਿਕ ਦੇ ਵਿੱਚ ਵੀ ਉਲੰਘਣਾ ਹੀ ਹੋਵੇਗੀ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕਰਦੇ ਨੇ ਟ੍ਰੈਫਿਕ ਇੰਚਾਰਜ ਵਕੀਲ ਸਿੰਘ।
ਇਹ ਜੀ ਦੋ ਤਿੰਨ ਦਿਨ ਹੋ ਗਏ ਬਾਬਾ ਫਰੀਦ ਜੀ ਦੇ ਜਿੱਥੇ ਟਿੱਲਾ ਸਾਹਿਬ ਲੋਕ ਸੰਗਤ ਜਿਹੜੀ ਮੱਥਾ ਟੇਕਣ ਆਉਂਦੀ ਹੈ, ਕਾਫੀ ਗਿਣਤੀ ਦੇ ਵਿੱਚ ਆਉਂਦੀ ਹੈ, ਉਹਨਾਂ ਨੂੰ ਬੜੀ ਸਮੱਸਿਆ ਆਉਂਦੀ ਹੈ, ਵਹੀਕਲ ਵਿਚਾਲੇ ਲੱਗ ਜਾਂਦੇ ਆ, ਰਸਤਾ ਨਹੀਂ ਰਹਿੰਦਾ। ਖਾਸ ਕਰਕੇ ਬਜ਼ੁਰਗਾਂ ਜਾਂ ਬੀਬੀਆਂ ਨੂੰ ਬੜੀ ਵੱਡੀ ਸਮੱਸਿਆ ਹੈ। ਦੁਕਾਨਦਾਰਾਂ ਦੀ ਵੀ ਤੇ ਕਮੇਟੀ ਦੀ, ਸਾਰੇ ਸ਼ਹਿਰ ਦੀ ਮੰਗ ਸੀ ਵੀ ਇਹਦਾ ਕੋਈ ਹੱਲ ਕੀਤਾ ਜਾਵੇ। ਅਸੀਂ ਦੁਕਾਨਦਾਰਾਂ ਨਾਲ ਮੀਟਿੰਗ ਕਰਕੇ, ਨਗਰ ਕੌਂਸਲ ਪ੍ਰਧਾਨ ਵੀ ਸਾਡੇ ਨਿੰਦਾ ਜੀ ਵੀ ਆਏ ਸੀ, ਅਸੀਂ ਜਗ੍ਹਾ ਨੋਮੀਨੇਟ ਕਰਕੇ ਜਿੰਨੀ ਕਿ ਇਹਨਾਂ ਨੇ ਸਹਿਮਤੀ ਦਿੱਤੀ ਸਾਨੂੰ, ਉਸ ਹਿਸਾਬ ਨਾਲ ਅਸੀਂ ਅੱਜ ਲਾਈਨਾਂ ਲਵਾਈਆਂ ਜੀ। ਇਹ ਲਾਈਨਾਂ ਸਾਰੀਆਂ ਦੁਕਾਨਦਾਰਾਂ ਦਾ ਹੈ ਤੇ ਕਮੇਟੀ ਦੇ ਸਹਿਯੋਗ ਨਾਲ ਲੱਗੀਆਂ ਔਰ ਆਸੇ-ਪਾਸੇ ਜਿਹੜੀਆਂ ਰਹਿ ਗਈਆਂ ਉਹ ਅਸੀਂ ਲਵਾ ਰਹੇ ਹਾਂ ਜੀ। ਇਹਦੇ ਨਾਲ ਸੰਗਤ ਨੂੰ ਬੜੀ ਮੰਨ ਲਓ ਸੌਖੇ ਮਾਹੌਲ ਦੇ ਵਿੱਚ ਮੱਥਾ ਟੇਕਣਗੇ, ਇਸੇ ਤਰ੍ਹਾਂ ਦਾ ਕੋਈ ਜਾਮ ਨਹੀਂ। ਤੁਸੀਂ ਅੱਜ ਦੇਖੋ ਦੁਕਾਨਦਾਰ ਐਡੇ ਸੂਝਵਾਨ ਆ, ਇਹਨਾਂ ਨੇ ਸਾਰੇ ਜਿਹੜੇ ਆਪਦੇ ਬਾਈਕ ਆ ਪੀਲੀਆਂ ਲਾਈਨਾਂ ਦੇ ਅੰਦਰਲੇ ਪਾਸੇ ਪਾਰਕ ਕੀਤੇ ਹੋਏ ਆ ਜੀ।
ਕਈ ਵਾਰ ਕਹਿੰਦਾ ਕਿ ਸਮਾਨ ਬਾਹਰ ਰੱਖਿਆ ਜਾਂਦਾ, ਉਹਦੇ ਕਾਰਨ ਵੀ ਲੋਕ ਫਿਰ ਸਵਾਲ ਚੁੱਕ ਦਿੰਦੇ ਨੇ ਇਹ ਚੀਜ਼ ਦੇ ਉੱਪਰ।
ਨਹੀਂ, ਹੁਣ ਸਮਾਨ ਨਹੀਂ ਜੀ, ਜਿਹੜਾ ਲਾਈਨਾਂ ਪੀਲਾ ਪੀਲੀਆਂ ਲਾਤੀਆਂ ਉਹ ਤੋਂ ਇੱਕ ਵੀ ਤੁਸੀਂ ਨਜ਼ਰ ਮਾਰੋ, ਸਾਰੀ ਗਲੀ ਕਿੱਡੀ ਲੰਮੀ ਗਲੀ ਹੈ ਇਹ, ਇੱਕ ਵੀ ਕਿਸੇ ਅਹ, ਦੁਕਾਨਦਾਰ ਦਾ ਸਮਾਨ ਬਾਹਰ ਨਹੀਂ ਹੈ।
ਜਿੰਨਾ ਕਿ ਇਕੱਲਾ ਇਸ ਏਰੀਏ ਦੇ ਵਿੱਚ ਰੱਖਿਆ ਗਿਆ ਟਿੱਲਾ ਬਾਬਾ ਫਰੀਦ ਨੂੰ?
ਫਿਲਹਾਲ ਅਸੀਂ ਜੀ ਇੱਥੇ ਦੁਕਾਨਦਾਰਾਂ ਦਾ ਸਹਿਯੋਗ, ਅਕਸਰ ਖਰਚਾ ਵੀ ਆਉਂਦਾ ਹੈ ਨਾ, ਇਹ ਖਰਚੇ ਦੇ ਮੁਤਾਬਕ ਅਸੀਂ ਦੁਕਾਨਦਾਰ ਵੀਰਾਂ ਨੇ ਸਹਿਯੋਗ ਦਿੱਤਾ ਤੇ ਕੁਝ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਤੇ ਕੁਝ ਸੰਗਤ ਹੈਗੇ ਆ, ਇਹਨਾਂ ਨੇ ਆਪਣੇ ਤੌਰ ਤੇ ਕੀਤਾ। ਅਸੀਂ ਜਿਹੜਾ ਮੇਨ ਸਾਰਾ ਦੇਖ ਕੇ ਅਹ, ਮੰਨ ਲਓ ਟ੍ਰੈਫਿਕ ਦੇ ਜਿੱਥੇ ਜਿੱਥੇ ਸਾਨੂੰ ਲਾਈਨਾਂ ਦਾ ਲੱਗਿਆ ਨਗਰ ਕੌਂਸਲ ਨਾਲ ਕਰਕੇ ਤਾਲਮੇਲ, ਅਸੀਂ ਉਹ ਲਾਈਨਾਂ ਲਵਾ ਕੇ ਤੇ ਕੋਸ਼ਿਸ਼ ਆ ਸਾਡੀ ਵੀ ਜਿਹੜਾ ਬਾਬਾ ਫਰੀਦ ਦਾ ਕੋਈ ਮੱਥਾ ਟੇਕਣ ਆਵੇ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਟ੍ਰੈਫਿਕ ਦੇ ਵਿੱਚ ਸਮੱਸਿਆ ਦੀ ਪ੍ਰੋਬਲਮ ਨਾ ਹੋਵੇ।
ਜੇਕਰ ਕੋਈ ਉਲੰਘਣਾ ਕਰਦਾ ਤਾਂ ਫਿਰ ਉਹਦਾ ਫਿਰ ਚਲਾਨ?
ਉਹ ਤਾਂ ਬਿਲਕੁਲ ਜੀ, ਅਸੀਂ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਵੀ ਬੇਨਤੀ ਕੀਤੀ ਹੈ, ਸੰਗਤ ਨੂੰ ਬੇਨਤੀ ਕਰਨਗੇ। ਅਸੀਂ ਗਲੀ ਦੇ ਦੋਨਾਂ ਸਾਈਡਾਂ ਤੇ ਇੱਕ ਸੈਂਟਰ ਦੇ ਵਿੱਚ ਨੋ ਪਾਰਕਿੰਗ ਦੇ ਬੋਰਡ ਲਾਵਾਂਗੇ, ਗੁਰਦੁਆਰਾ ਸਾਹਿਬ ਦੇ ਗੇਟ ਤੇ ਲਾਵਾਂਗੇ ਵੀ ਜਿਹੜੀ ਪਾਰਕਿੰਗ ਹੈ ਉਹ ਜੈਨ ਸਕੂਲ ਦੇ ਸਾਹਮਣੇ ਬਾਬਾ ਫਰੀਦ ਜੀ ਵੱਲੋਂ ਬਣੀ ਹੋਈ ਹੈ, ਵੀ ਉੱਥੇ ਆਪਦੇ ਵਹੀਕਲ ਜਿਹੜੇ ਪਾਰਕ ਕਰਕੇ ਉਹ ਇਸ ਗਲੀ 'ਚ ਨਾ ਲਾਓ। ਜੇਕਰ ਫਿਰ ਵੀ ਕੋਈ ਵੀ ਬੰਦਾ ਨਾ ਮੰਨੂ, ਇਸ ਦੀ ਉਲੰਘਣਾ ਕਰੂ, ਫਿਰ ਅਸੀਂ ਈ ਮਸ਼ੀਨ ਚਲਾਨ ਸਾਨੂੰ ਪੰਜਾਬ ਗਵਰਨਮੈਂਟ ਨੇ ਦਿੱਤੀ ਹੋਈ ਹੈ ਜੀ, ਸਾਨੂੰ ਓਨਰ ਜਾਂ ਡਰਾਈਵਰ ਨੂੰ ਬੁਲਾਉਣ ਦੀ ਲੋੜ ਨਹੀਂ, ਅਸੀਂ ਉਹਦਾ ਨੰਬਰ ਪਲੇਟ ਤੋਂ ਚੱਕ ਕੇ ਤੇ ਨਾਲ ਦੀ ਨਾਲ ਉਹਦਾ ਚਲਾਨ ਹੋ ਜਾਣਾ।
ਮੇਰਾ ਨਾਮ ਗੋਪਾਲ ਬੰਸਲ ਹੈ ਜੀ।
ਕੀ ਕਹਿਣਾ ਜਿਹੜੇ ਉਪਰਾਲਾ ਅੱਜ ਟ੍ਰੈਫਿਕ?
ਇਹ ਬਹੁਤ ਵਧੀਆ ਕੰਮ ਹੋਇਆ ਜੀ, ਇਹਦੀ ਬਹੁਤ ਲੋੜ ਸੀ ਮਾਰਕੀਟ ਨੂੰ, ਕਿਉਂਕਿ ਟ੍ਰੈਫਿਕ ਬਹੁਤ ਜਾਮ ਰਹਿੰਦਾ ਸੀ, ਕਿਉਂਕਿ ਇੱਥੇ ਰਿਹਾਇਸ਼ੀ ਏਰੀਆ ਹੋਣ ਕਰਕੇ ਕਿਸੇ ਨੂੰ ਕਿਸੇ ਵੇਲੇ ਕੋਈ ਵੀ ਐਮਰਜੈਂਸੀ ਪੈ ਸਕਦੀ ਹੈ। ਪਰ ਟ੍ਰੈਫਿਕ ਦੀ ਸਮੱਸਿਆ ਇੰਨੀ ਜ਼ਿਆਦਾ ਸੀ ਵੀ ਜੇ ਕੋਈ ਕਾਰ ਕਿਲੇ ਚੌਂਕ ਵਾਲੇ ਪਾਸੋਂ ਆਉਂਦੀ ਸੀ, ਉਹਨੂੰ ਮੰਦਰ ਕੋਲ ਹੀ ਬੈਕ ਜਾਣਾ ਪੈਂਦਾ ਸੀ। ਉਹ ਅੱਗੇ ਟ੍ਰੈਫਿਕ ਦੇਖ ਕੇ ਉਹ ਅੱਗੇ ਆਉਣ ਦੀ ਹਿੰਮਤ ਨਹੀਂ ਕਰਦਾ ਸੀ, ਉਹਨੂੰ ਪਤਾ ਸੀ ਅੱਗੇ ਜਾ ਕੇ ਮੇਰੀ ਗੱਡੀ ਫਸ ਜਾਣੀ ਹੈ। ਤੇ ਜੋ ਸਰਦਾਰ ਵਕੀਲ ਸਿੰਘ ਜੀ ਨੇ ਕੀਤਾ, ਟ੍ਰੈਫਿਕ ਇੰਚਾਰਜ ਨੇ, ਸਾਰੀ ਮਾਰਕੀਟ ਦੇ ਮਿਊਨਿਸਪਲ ਕੌਂਸਲ ਦੇ ਸਹਿਯੋਗ ਨਾਲ, ਇਹ ਇੱਕ ਬਹੁਤ ਵਧੀਆ ਕੰਮ ਹੋਇਆ, ਜਿਹਦੀ ਕਿ ਬਹੁਤ ਜ਼ਿਆਦਾ ਲੋੜ ਸੀ।
ਜਿਹੜੇ ਦੁਕਾਨਾਂ ਤੇ ਸਵਾਲ ਉੱਠਣ ਦਾ ਕਿ ਇਹ ਸਮਾਨ ਪਾ ਕੇ ਤੁਸੀਂ ਵੀ ਇਸ ਚੀਜ਼ ਦੇ ਵਿੱਚ ਹੁਣ ਸਾਥ ਦਿਓਗੇ ਸਮਾਨ?
ਬਿਲਕੁਲ ਦਵਾਂਗੇ ਜੀ। ਜਿਹੜੀ ਯੈਲੋ ਲਾਈਨ ਹੈ, ਇਸ ਤੋਂ ਕੋਈ ਵੀ ਦੁਕਾਨਦਾਰ ਇਸ ਚੀਜ਼ ਦੀ ਉਲੰਘਣਾ ਨਹੀਂ ਕਰੂਗਾ। ਇਸ ਗੱਲ ਦਾ ਅਸੀਂ ਪੂਰਾ ਖਿਆਲ ਰੱਖਾਂਗੇ ਵੀ ਕਿਸੇ ਨੂੰ ਕੋਈ ਸਮੱਸਿਆ ਨਾ ਆਵੇ। ਬਾਕੀ ਜਿਹੜੀ ਗੱਲ ਹੈ ਕਿ ਸੰਗਤ ਦੇ ਵਹੀਕਲਾਂ ਦੀ, ਉਹ ਜਿਹੜੀ ਕਿਲੇ ਦੇ ਜੈਨ ਸਕੂਲ ਦੇ ਸਾਹਮਣੇ ਪਾਰਕਿੰਗ ਬਣੀ ਹੋਈ ਹੈ, ਸਭ ਨੂੰ ਇਹ ਬੇਨਤੀ ਕੀਤੀ ਜਾਊਗੀ, ਜਿਵੇਂ ਵਕੀਲ ਸਿੰਘ ਜੀ ਨੇ ਦੱਸਿਆ ਹੈਗਾ ਵੀ ਥਾਂ ਥਾਂ ਤੇ ਸਾਈਨ ਬੋਰਡ ਲਾਏ ਜਾਣਗੇ ਵੀ ਪਾਰਕਿੰਗ ਯੈਲੋ ਲਾਈਨ ਅੰਡਰ ਹੈ ਤੇ ਜਾਂ ਪਾਰਕਿੰਗ ਜੈਨ ਸਕੂਲ ਦੇ ਸਾਹਮਣੇ ਹੈ। ਜੋ ਕਿ ਉਹਦੀ ਉਲੰਘਣਾ ਕਰੂਗਾ, ਫਿਰ ਇਹ ਜਿਵੇਂ ਇਹ ਮੁਨਾਸਿਬ ਸਮਝਣਗੇ, ਇਹ ਆਪਦੀ ਕਾਰਵਾਈ ਕਰਨਗੇ।